ਸਤਿ ਸ਼੍ਰੀ ਅਕਾਲ, ਮੈਂ ਕੁਸਮ ਦੇਸੀ ਪੰਜਾਬ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪਟਿਆਲਾ ਦੇ ਪਿੰਡ ਰਾਮਗੜ੍ਹ ਵਿਖੇ ਤੁਸੀਂ ਦੇਖ ਸਕਦੇ ਹੋ ਗੜੇਮਾਰੀ ਦੀਆਂ ਤਸਵੀਰਾਂ। ਇੱਕ ਕਿਸਾਨ ਆਪਣੇ ਹੱਥ ਵਿੱਚ ਗੜੇ ਇਕੱਠੇ ਕਰਕੇ ਦਿਖਾਉਂਦਾ ਹੋਇਆ। ਡਕਾਲਾ ਰੋਡ ਦੇ ਪਿੰਡ ਰਾਮਗੜ੍ਹ ਵਿੱਚ ਕਣਕ ਦੇ ਨਾਲ ਬਰਸੀਨ ਅਤੇ ਸਰੋਂ ਦੀ ਫਸਲ ਦਾ ਵੀ ਹੋਇਆ ਨੁਕਸਾਨ।
10 ਕਿੱਲੋ ਹੋਣੇ।
ਇਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦੇਸੀ ਪੰਜਾਬ ਚੈਨਲ ਦੇ ਨਾਲ। ਧੰਨਵਾਦ।